ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੜ੍ਹ ਪੀੜਤ ਏਰੀਏ ਦੇ ਵਿੱਚ ਪਹੁੰਚੇ ਹਾਂ। ਅਜਨਾਲਾ ਤੋਂ ਰਮਦਾਸ ਦੇ ਵਿੱਚ ਜਿਹੜੇ ਪਿੰਡ ਆਉਂਦੇ ਨੇ, ਉਹ ਪਾਣੀ ਦੇ ਨਾਲ ਜਿਹੜੇ ਪਿੰਡ ਘਿਰੇ ਹੋਏ ਨੇ, ਆਪਾਂ ਉਹਨਾਂ ਪਿੰਡਾਂ ਦੇ ਵਿੱਚ ਅੱਜ ਵੀਰਾਂ ਦੇ ਸਹਿਯੋਗ ਦੇ ਨਾਲ ਆਪਾਂ ਤਰਪਾਲਾਂ ਦੀ ਸੇਵਾ ਮੁਹੱਈਆ ਕਰਵਾਈ। ਇਸੇ ਤਰ੍ਹਾਂ ਅਸੀਂ ਲੋਕਾਂ ਕੋਲੋਂ ਉਹਨਾਂ ਦੀ ਮੁਸ਼ਕਲਾਂ ਪੁੱਛੀਆਂ ਤੇ ਉਹਨਾਂ ਨੇ ਇੱਕ ਸੁੱਕੇ ਦੁੱਧ ਦੀ ਦਿੱਕਤ ਆ ਰਹੀ ਆ, ਕਿਉਂਕਿ ਲੋਕਾਂ ਨੇ ਆਪਣੇ ਪਸ਼ੂ ਆਪਣੇ ਰਿਸ਼ਤੇਦਾਰਾਂ ਕੋਲ ਦੂਰ ਨੇੜੇ ਭੇਜ ਦਿੱਤੇ ਆ। ਇੱਕ ਸੁੱਕੇ ਦੁੱਧ ਦੀ ਦਿੱਕਤ ਆ ਰਹੀ ਆ, ਬੱਚਿਆਂ ਦੇ ਡਾਇਪਰ ਦੀ ਦਿੱਕਤ ਆ ਰਹੀ ਆ। ਸੋ ਹੋਰ ਤਰਪਾਲਾਂ ਤੇ ਪੀਣ ਵਾਲੇ ਪਾਣੀ ਦੀ ਦਿੱਕਤ ਆ ਰਹੀ ਆ। ਸੋ ਜਿਹੜੇ ਵੀ ਵੀਰ ਸੇਵਾ ਕਰਨੀ ਚਾਹੁੰਦੇ ਆ, ਉਹ ਸਾਡੇ ਨੰਬਰਾਂ ਤੇ ਕੰਟੈਕਟ ਕਰਨ। ਮੇਰਾ ਨੰਬਰ 88724 52693। ਇਹ ਇੱਕ ਵੀਰ ਦਾ ਨੰਬਰ ਨੋਟ ਕਰ, ਜੋਨੀ ਵੀਰ ਪਿੰਡ ਮਲਕਪੁਰ ਦੇ ਵਿੱਚ ਆ, ਰਾਜਾ ਵੀਰ ਆ, ਇਹਨਾਂ ਦੇ ਨਾਲ ਕੰਟੈਕਟ ਕਰਨ। ਸੋ ਸਾਡੇ ਨੰਬਰਾਂ ਤੇ ਕੰਟੈਕਟ ਕਰਨ ਤੇ ਆਪਾਂ ਉਹਨਾਂ ਨੂੰ, ਆਪਾਂ ਸੰਗਤਾਂ ਨੂੰ ਸੇਵਾ ਮੁਹੱਈਆ ਕਰਵਾ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਆਪਾਂ ਸੇਵਾ ਨਿਭਾ ਰਹੇ ਹਾਂ ਕੈਂਪ ਦੀ। ਸੋ ਸਾਰੇ ਵੀਰ ਸਾਡੇ ਕੈਂਪ ਦੇ ਵਿੱਚ ਸੇਵਾ ਕਰਨੇ ਦੇ ਚਾਹਵਾਨ ਹੋਣ ਤਾਂ ਸਾਡੇ ਨੰਬਰ ਤੇ ਕੰਟੈਕਟ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।